ਨੀ ਮੈਂ ਪੁੱਤ ਤਾਂ ਜੱਟ ਦਾ ਸੀ, ਕਮਲੀਓ ਰੰਨ ਨੇ ਸਾਧ ਬਣਾਤਾ। ਇਸ ਗੀਤ ਨੂੰ ਆਵਾਜ਼ ਦੇਣ ਵਾਲੀ ਉਹ ਹਸਤੀ ਬੇਸ਼ੱਕ ਇਸ ਦੁਨੀਆ ਤੇ ਸਰੀਰਕ ਤੌਰ ਤੇ ਨਹੀਂ ਹੈ, ਲੇਕਿਨ ਉਹਨਾਂ ਦੇ ਗਾਏ ਹੋਏ ਗੀਤ ਅੱਜ ਵੀ ਸਾਡੇ ਕੰਨਾਂ 'ਚ ਵੱਜਦੇ ਨੇ। ਸੰਗੀਤ ਦੀ ਦੁਨੀਆ ਦਾ ਉਹ ਬਹੁਤ ਹੀ ਖੂਬਸੂਰਤ ਸਿਤਾਰਾ ਫ਼ਕੀਰ ਚੰਦ ਪਤੰਗਾ। ਫ਼ਕੀਰ ਚੰਦ ਪਤੰਗਾ ਇੱਕ ਐਸਾ ਕਲਾਕਾਰ ਜਿਸ ਕਲਾਕਾਰ ਨੂੰ ਅਖਾੜਿਆਂ ਦਾ ਬਾਦਸ਼ਾਹ ਕਹਿਣਾ ਵੀ ਠੀਕ ਹੋਏਗਾ। ਔਰ ਫ਼ਕੀਰ ਚੰਦ ਪਤੰਗਾ ਜੀ ਨੇ ਬਹੁਤ ਸਾਰੇ ਗੀਤ ਅਲੱਗ-ਅਲੱਗ ਆਵਾਜ਼ਾਂ ਦੇ ਨਾਲ ਗਾਏ ਨੇ, ਸੁਚੇਤ ਬਾਲਾ ਜੀ ਔਰ ਸੁਨੀਤਾ ਭੱਟੀ ਜੀ। ਔਰ ਮੇਰੀ ਖੁਸ਼ਕਿਸਮਤੀ ਹੈ ਕਿ ਇਸ ਕਲਾਕਾਰ ਦੇ ਨਾਲ ਬਹੁਤ ਸਾਰੀਆਂ ਸਟੇਜਾਂ ਸਾਂਝੀਆਂ ਕਰਨ ਦਾ ਮੌਕਾ ਮਿਲਿਆ ਔਰ ਅੱਜ ਜਦੋਂ ਉਹਨਾਂ ਦੇ ਗਾਏ ਹੋਏ ਗੀਤਾਂ ਦੀ ਗੱਲ ਕਰਦੇ ਹਾਂ ਤਾਂ ਸੱਚਮੁੱਚ ਬਹੁਤ ਅੱਛਾ ਲੱਗਦਾ ਹੈ। ਪਤੰਗਾ ਸਾਹਿਬ ਨੂੰ ਜਦੋਂ ਮੈਂ ਪੁੱਛਿਆ ਹੈ ਕਿ ਤੁਹਾਡੇ ਨਾਮ ਦੇ ਪਿੱਛੇ ਫ਼ਕੀਰ ਚੰਦ ਪਤੰਗਾ ਕਿਵੇਂ ਲੱਗਾ, ਤਾਂ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਇਹ ਤਖੱਲਸ ਮੇਰੇ ਉਸਤਾਦ ਨੇ ਦਿੱਤਾ ਸੀ ਕਿਉਂਕਿ ਮੈਂ ਉੜਿਆ ਹੀ ਫਿਰਦਾ ਸੀ। ਆਪਣੀ ਆਵਾਜ਼ ਦਾ ਜਾਦੂ ਦੁਨੀਆ ਤੇ ਬਖੇਰਨ ਵਾਲੇ ਪਤੰਗਾ ਸਾਹਿਬ ਜਦੋਂ ਅਖਾੜਿਆਂ ਦਾ ਸ਼ਿੰਗਾਰ ਬਣਦੇ ਸੀ ਤਾਂ ਪੰਜਾਬੀ ਵਿੱਚ ਕਹਾਵਤ ਹੈ ਨਾ, ਤੇ ਉਸ ਨੂੰ ਬੋਲੀ ਵੀ ਕਹਿੰਦੇ ਆ ਕਿ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਤੇ ਗਾਉਣ ਵਾਲੇ ਦਾ ਮੂੰਹ, ਬੋਲੀ ਮੈਂ ਪਾ ਲਾ ਨੱਚ ਲਾ ਗਿੱਧੇ ਵਿੱਚ ਤੂੰ, ਤਿਲ ਸੁੱਟਣ ਲਈ ਵੀ ਜਗ੍ਹਾ ਨਹੀਂ ਸੀ। ਉਸ ਵੇਲੇ ਅਖਾੜਿਆਂ ਦਾ ਜਨੂੰਨ ਸੀ, ਲੋਕਾਂ ਦੇ ਦਿਲਾਂ ਦੇ ਵਿੱਚ ਚਾਅ ਸੀ, ਲੋਕਾਂ ਦੇ ਦਿਲਾਂ ਦੇ ਵਿੱਚ ਇਸ ਤਰ੍ਹਾਂ ਦੇ ਕਲਾਕਾਰਾਂ ਨੂੰ ਸੁਣਨ ਦਾ ਇੱਕ ਕਹਿ ਸਕਦੇ ਆ ਕਿ ਖਾਸ ਮਕਾਮ ਸੀ, ਉਹ ਸੁਣਦੇ ਸਨ। ਔਰ ਜਦੋਂ ਅਖਾੜੇ ਦਾ ਕਿਸੇ ਪਿੰਡ ਵਿੱਚ ਲੱਗਣ ਦਾ ਪਤਾ ਲੱਗਦਾ ਤੇ ਕਈ ਕਈ ਮਹੀਨੇ ਪਹਿਲਾਂ ਹੀ ਉਸ ਤੋਂ ਤਿਆਰੀ ਸ਼ੁਰੂ ਕਰ ਦਿੰਦੇ ਸਨ। ਪਸ਼ੂਆਂ ਲਈ ਚਾਰਾ ਇਕੱਠਾ ਕਰਨਾ, ਹੋਰ ਬਹੁਤ ਸਾਰੇ ਕੰਮਕਾਜ ਨਿਬੇੜ ਕੇ ਅਖਾੜਿਆਂ ਲਈ ਨਿਕਲ ਜਾਇਆ ਕਰਦੇ ਸਨ। ਔਰ ਜਿਸ ਪਿੰਡ ਦੇ ਵਿੱਚ ਅਖਾੜਾ ਹੁੰਦਾ ਸੀ, ਉਹ ਪਿੰਡ ਦੇ ਲੋਕ ਵੀ ਖੁੱਲ੍ਹੀ ਜਗ੍ਹਾ ਦੇ ਉੱਪਰ ਅਖਾੜੇ ਲਗਾਉਣ ਦਾ ਇੰਤਜ਼ਾਮ ਕਰਦੇ ਸੀ। ਅਖਾੜਾ ਜੰਮਦਾ ਸੀ। ਉਸ ਵੇਲੇ ਜ਼ਿਆਦਾ ਸਾਜ਼ ਵੀ ਨਹੀਂ ਸੀ ਹੁੰਦੇ, ਤੁੰਬੀ ਹੁੰਦੀ ਸੀ, ਢੋਲਕ ਹੁੰਦੀ ਸੀ, ਹਾਰਮੋਨੀਅਮ, ਖੰਜਰੀ ਔਰ ਵੱਧ ਤੋਂ ਵੱਧ ਬੈਂਜੋ, ਇਹ ਸਾਜ਼ ਆਮ ਹੋਇਆ ਕਰਦੇ ਸਨ। ਪਤੰਗਾ ਸਾਹਿਬ ਦੇ ਗੀਤਾਂ ਦੇ ਵਿੱਚ ਪੰਜਾਬ ਦੀਆਂ ਲੋਕ ਗਥਾਵਾਂ, ਪੰਜਾਬ ਦੇ ਲੋਕ ਗੀਤ ਤੇ ਟਿੱਚਰ ਮਸ਼ਕਰੀ, ਰਿਸ਼ਤਿਆਂ ਨੂੰ ਬਰਕਰਾਰ ਰੱਖਣ ਵਾਲੇ ਗੀਤ ਪਤੰਗਾ ਸਾਹਿਬ ਸਿਲੈਕਟ ਕਰਦੇ ਸਨ। ਪਤੰਗਾ ਸਾਹਿਬ ਦੀ ਖਾਸੀਅਤ ਇਹ ਹੈ ਕਿ ਉਹ ਹਮੇਸ਼ਾ ਮੁਸਕਰਾਉਂਦੇ ਰਹਿੰਦੇ ਸਨ। ਕਈ ਸਟੇਜਾਂ ਦੇ ਉੱਪਰ ਇਕੱਠੇ ਹੋਣ ਦਾ ਸਬਬ ਬਣਿਆ, ਹਮੇਸ਼ਾ ਮੁਸਕਰਾਉਂਦੇ ਰਹਿੰਦੇ ਸੀ। ਮੈਂ ਹੁਣ ਉਹਨਾਂ ਦਾ ਐਪੀਸੋਡ ਉਹਨਾਂ ਦੀ ਜ਼ਿੰਦਗੀ ਤੇ ਕਰ ਰਿਹਾ। ਮੇਰੀਆਂ ਅੱਖਾਂ ਦੇ ਸਾਹਮਣੇ ਮੁਸਕਰਾਉਂਦਾ ਹੋਇਆ ਉਹ ਚਿਹਰਾ, ਛੱਲੇ ਮੁੰਦੀਆਂ, ਹੋਰ ਬਹੁਤ ਸਾਰੇ ਗੀਤ ਨੇ ਜਿਹੜੇ ਕਿ ਪਤੰਗਾ ਸਾਹਿਬ ਨੇ ਗਾਏ ਨੇ ਔਰ ਉਹ ਚਿਹਰਾ ਜਿਹੜਾ ਹੈ ਉਹ ਅਜੇ ਵੀ ਮੇਰੀਆਂ ਅੱਖਾਂ ਦੇ ਸਾਹਮਣੇ ਹੈ। ਸੋ ਦੋਸਤੋ, ਪਤੰਗਾ ਸਾਹਿਬ ਬਾਰੇ ਇੰਨੀ ਜਾਣਕਾਰੀ ਜਿਹੜੀ ਹੈ ਉਹ ਮੈਨੂੰ ਮਿਲੀ ਹੈ। ਵੈਸੇ ਮੈਂ ਕੋਸ਼ਿਸ਼ ਕਰਾਂਗਾ ਕਿ ਅਗਲੇ ਐਪੀਸੋਡ ਵਿੱਚ ਉਹਨਾਂ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।